ਹਾਂਜੀ ਸੰਗਤ ਜੀ ਆਪਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੇ ਕਿਤਾਬ ਅਸਲ ਵਿਦਿਆ ਦੇ ਅਗਲਾ ਅਧਿਆਏ ਜਿਸ ਦਾ ਸਿਰਲੇਖ ਹੈ ਨਵ ਨਾਸਤਿਕਤਾ ਦੀ ਸਾਜ ਪਾ ਰਹੇ ਹਾਂ ਜੀ ਵਾਹਿਗੁਰੂ ਜੀ ਡਾਕਟਰ ਸਾਹਿਬ ਲਿਖਦੇ ਨੇ ਤਦ ਮੈਂ ਇਸਾਈਆਂ ਦੇ ਫਾਰਮਨ ਕ੍ਰਿਸਚੀਅਨ ਕਾਲਜ ਲਾਹੌਰ ਦਾ ਵਿਦਿਆਰਥੀ ਸਾਂ ਗੁਰੂ ਨਾਨਕ ਸਾਹਿਬ ਦੀਆਂ ਜਨਮ ਸਾਖੀਆਂ ਵਿੱਚੋਂ ਕਰਮਾਤਾ ਦੀਆਂ ਸਾਖੀਆਂ ਸੁਣਦਾ ਤੇ ਫਿਰ ਹਜਰਤ ঈਸਾ ਦੀਆਂ ਕਰਮਾਤਾ ਜਿਨ੍ਹਾਂ ਦਾ ਧਰਮ ਨਾਲ ਅਨਿਖੜਵਾਂ ਸੰਬੰਧ ਹੈ ਪਰ ਸਾਇੰਸ ਦਾ ਵਿਦਿਆਰਥੀ ਹੋਣ ਕਰਕੇ ਮੈਨੂੰ ਸਾਇੰਸ ਦੀਆਂ ਕਰਮਾਤਾ ਤੋਂ ਵੱਡੀਆਂ ਲੱਗਣ ਲੱਗੀਆਂ ਸੋ ਮੈਂ ਜਿਵੇਂ ਧਰਮ ਵੱਲੋਂ ਕੁਝ ਅਸ਼ਰਧਿਕ ਜਿਹਾ ਹੋ ਗਿਆ ਇੱਕ ਦਿਨ ਬਾਈਬਲ ਕਲਾਸ ਵਿੱਚ ਸਬਕ ਸੀ ਮਾਲਕ ਹੀ ਦਿੰਦਾ ਹੈ ਤੇ ਉਹੀ ਸਾਥੋਂ ਵਾਪਸ ਵੀ ਲੈ ਸਕਦਾ ਹੈ ਤੇ ਪੜ੍ਹਾਉਣ ਵਾਲੇ ਪ੍ਰੋਫੈਸਰ ਸਾਹਿਬ ਨੇ ਕਿਹਾ ਇਹ ਜ਼ਿੰਦਗੀ ਵੀ ਸਾਡੀ ਨਹੀਂ ਜਿਸ ਨੇ ਦਿੱਤੀ ਹੈ ਲੈ ਵੀ ਸਕਦਾ ਹੈ ਮੇਰਾ ਖਿਆਲ ਹੈ ਮੈਨੂੰ ਇਸ ਗੱਲ ਤੇ ਯਕੀਨ ਨਹੀਂ ਸੀ ਆਇਆ ਮੈਂ ਸੋਚਿਆ ਇਹ ਜ਼ਿੰਦਗੀ ਤਾਂ ਮੇਰੀ ਹੈ ਮੈਂ ਜੋ ਚਾਹੇ ਇਸ ਦਾ ਬਣਾ ਸਕਦਾ ਹਾਂ ਜਾਂ ਵਿਗਾੜ ਸਕਦਾ ਹਾਂ ਸੋ ਮੈਂ ਉੱਠ ਕੇ ਇਹੋ ਗੱਲ ਪ੍ਰੋਫੈਸਰ ਸਾਹਿਬ ਨੂੰ ਕਹਿ ਦਿੱਤੀ ਸਾਰੀ ਕਲਾਸ ਮੇਰੇ ਵੱਲ ਪ੍ਰਸੰਸਕ ਨਜ਼ਰਾਂ ਨਾਲ ਵੇਖ ਰਹੀ ਸੀ ਮੈਨੂੰ ਲੱਗਾ ਜਿਵੇਂ ਮੈਂ ਆਪਣੇ ਸਹਿਕਰਮੀਆਂ ਦੇ ਮਨ ਦੀ ਪ੍ਰਤੀਨਿਧਤਾ ਕੀਤੀ ਸੀ ਸੋ ਮਨਹੀ ਮਾਨ ਇਸ ਗੱਲ ਦਾ ਅਭਿਮਾਨ ਹੰਡਾ ਰਿਹਾ ਸਾਂ ਤਦ ਪ੍ਰੋਫੈਸਰ ਸਾਹਿਬ ਬੋਲੇ ਇਹ ਜ਼ਿੰਦਗੀ ਤੇਰੀ ਹੈ ਹਾਂਜੀ ਮੈਂ ਕਿਹਾ ਤੂੰ ਖਰੀਦੀ ਹੈ ਤੇਰੀ ਨਿੱਜੀ ਜਾਇਦਾਦ ਹੈ ਮੈਂ ਖਰੀਦੀ ਤਾਂ ਨਹੀਂ ਪਰ ਹੈ ਤਾਂ ਮੇਰੀ ਕਿਸੇ ਹੋਰ ਦੀ ਤਾਂ ਨਹੀਂ ਸ਼ਾਬਾਸ਼ ਪ੍ਰੋਫੈਸਰ ਸਾਹਿਬ ਨੇ ਕਿਹਾ ਤੇ ਤੂੰ ਜੋ ਚਾਹੇ ਇਸ ਦਾ ਕਰ ਸਕਦਾ ਹੈ ਹਾਂਜੀ ਤਾਂ ਫਿਰ ਆਪਣਾ ਇੱਕ ਪੈਰ ਉੱਪਰ ਚੁੱਕ ਮੈਂ ਚੁੱਕ ਦਿੱਤਾ ਹੁਣ ਦੂਜਾ ਵੀ ਚੁੱਕ ਮੈਂ ਪਹਿਲਾ ਰੱਖ ਦਿੱਤਾ ਤੇ ਦੂਜਾ ਚੁੱਕ ਲਿਆ ਮੈਂ ਤੈਨੂੰ ਪਹਿਲਾ ਪੈਰ ਵਾਪਸ ਰੱਖਣ ਨੂੰ ਨਹੀਂ ਸੀ ਕਿਹਾ ਦੂਜਾ ਪੈਰ ਵੀ ਨਾਲ ਉਠਾਣ ਲਈ ਕਿਹਾ ਸੀ ਇਹ ਕਿਵੇਂ ਹੋ ਸਕਦਾ ਹੈ ਇਹ ਤਾਂ ਨਹੀਂ ਹੋ ਸਕਦਾ ਬਸ ਤੂੰ ਤਾਂ ਕਿਹਾ ਸੀ ਮੈਂ ਜੋ ਚਾਹਾਂ ਕਰ ਸਕਦਾ ਹਾਂ ਦੋਵੇਂ ਪੈਰ ਤਾਂ ਤੂੰ ਚੁੱਕ ਨਹੀਂ ਸਕਿਆ ਇਹ ਤਾਂ ਧਰਤੀ ਵਿੱਚ ਗ੍ਰੈਵਿਟੀ ਕਰਕੇ ਹੀ ਹੈ ਇਹ ਤਾਂ ਧਰਤੀ ਵਿੱਚ ਗ੍ਰੈਵਿਟੀ ਕਰਕੇ ਹੈ ਬੇਟਾ ਗ੍ਰੈਵਿਟੀ ਰੱਬ ਦੀ ਪੈਦਾ ਕੀਤੀ ਹੋਈ ਇੱਕ ਸ਼ਕਤੀ ਹੈ ਉਸਵੀਆਂ ਪੈਦਾ ਕੀਤੀਆਂ ਹੋਈਆਂ ਬੇਅੰਤ ਐਸੀਆਂ ਸ਼ਕਤੀਆਂ ਹਨ ਅਸੀਂ ਕਿਸੇ ਦੀ ਵੀ ਉਲੰਘਣਾ ਨਹੀਂ ਕਰ ਸਕਦੇ ਸਾਇੰਸ ਨੇ ਕੇਵਲ ਇਨ੍ਹਾਂ ਸ਼ਕਤੀਆਂ ਨੂੰ ਪਾੜਿਆ ਹੈ ਤੇ ਉਹਨਾਂ ਤੋਂ ਫਾਇਦਾ ਉਠਾਉਣ ਦਾ ਯਤਨ ਕੀਤਾ ਹੈ ਉਹ ਕਿਸੇ ਐਸੀ ਸ਼ਕਤੀ ਨੂੰ ਪੈਦਾ ਨਹੀਂ ਕਰ ਸਕਦੇ ਬਾਕੀ ਰਹੀ ਗੱਲ ਤੇਰੀ ਜ਼ਿੰਦਗੀ ਦੀ ਤੂੰ ਆਪ ਸੋਚੀਂ ਕਿ ਕੀ ਸੱਚਮੁੱਚ ਇਹ ਤੇਰੀ ਹੈ ਵਾਹਿਗੁਰੂ ਜੀ ਹਾਂਜੀ ਸੰਗਤ ਜੀ ਕਈ ਦਫਾ ਇਸ ਤਰ੍ਹਾਂ ਸੋਨਾਂ ਵਿੱਚ ਮਿਲਦਾ ਹੈ ਕਿ ਕਈ ਲੋਕ ਸਾਇੰਸ ਨੂੰ ਪਰਮੇਸ਼ਰ ਤੋਂ ਉੱਪਰ ਮੰਨ ਲੈਂਦੇ ਨੇ ਜਦੋਂ ਕਿ ਸਾਇੰਸ ਦਾ ਨੂੰ ਬਣਾਉਣ ਵਾਲਾ ਪਰਮੇਸ਼ਰ ਹੈ ਉਹਨੂੰ ਮਤ ਦੇਣ ਵਾਲਾ ਪਰਮੇਸ਼ਰ ਹੈ ਗੁਰਬਾਣੀ ਚਾਹੁੰਦਾ ਨਾ ਕਿ ਰਿੱਧੀਆਂ ਸਿੱਧੀਆਂ ਜਾ ਜਿਸ ਨੂੰ ਵੀ ਕੋਈ ਸ਼ਕਤੀ ਮਿਲੀ ਹੈ ਉਹ ਪਰਮੇਸ਼ਰ ਦੀ ਦਾਤ ਹੈ ਕੋਈ ਵੀ ਪਰਮੇਸ਼ਰ ਤੋਂ ਉੱਪਰ ਨਹੀਂ ਹੋ ਸਕਦਾ ਅਕਾਲ ਪੁਰਖ ਪਾਸ਼ਾ ਨੇ ਆਪਾਂ ਨੂੰ ਪਹਿਲੀ ਬਾਣੀ ਚ ਦੱਸ ਦਿੱਤਾ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਜੀ